ਆਲਮਗੀਰ। ਬਹੁਤ ਹੀ ਵਧੀਆ। ਇੱਥੇ ਹਰ ਬ੍ਰਾਂਡ ਆ, ਇੱਥੇ ਬੀਕਾਨੇਰ।
ਸਾਚੀ ਜਿੱਤ ਸੱਚਾ ਆਕਾਰ, ਸੱਚ ਵਰਤੇ ਸਾਚਾ ਪਸਾਰ।
ਪਾਰਬ੍ਰਹਮ ਜਿਨ ਸੱਚ ਕਰ ਜਾਤਾ।
ਕਾਫੀ ਤੇਜ਼ ਲੱਗੀ ਲੱਗਦੀ ਹੈ ਗੱਡੀ। ਨਸ਼ਾ ਕਰਕੇ ਕਈ ਚਲਾਉਂਦੇ ਨੇ, ਮੈਨੂੰ ਲੱਗਦਾ ਨਹੀਂ ਚਲਾਉਣਾ ਚਾਹੀਦਾ। ਜ਼ਿੰਦਗੀ ਦੇ ਰੁਝੇਵੇਂ ਚੋਂ ਆਪਣੇ ਵੱਲੋਂ ਟਾਈਮ ਕੱਢ ਕੇ ਕੋਸ਼ਿਸ਼ ਕਰਦੇ ਹਾਂ ਕਿ ਅੱਜ, ਚਲੋ ਅੱਜ ਇੱਕ ਮਿੰਨੀ ਬਲੌਗ ਬਣਾਵਾਂਗੇ, ਥੋੜ੍ਹਾ ਜਿਹਾ ਸਫ਼ਰ ਤੈਅ ਕਰਾਂਗੇ, ਬਾਈਕ ਤੇ ਨਹੀਂ, ਸਾਈਕਲ ਤੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਦੀਪ ਤੇ ਆਪਣੇ ਚੈਨਲ ਦਾ ਨਾਮ ਹੈ ਦੀਪ ਸੈਂਸ ਬਲੌਗ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਇਹ ਮਿੰਨੀ ਬਲੌਗ ਤੇ ਕੋਸ਼ਿਸ਼ ਕਰਾਂਗੇ ਅੱਗੇ ਅੱਗੇ ਇੱਕ ਵੱਡਾ ਸਫ਼ਰ ਤੈਅ ਕਰਾਂਗੇ। ਚਲੋ ਅੱਜ ਦਾ ਮਿੰਨੀ ਬਲੌਗ ਸ਼ੁਰੂ ਕਰਦੇ ਹਾਂ, ਤੁਸੀਂ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਆਪਾਂ ਆ ਗਏ ਹਾਂ ਗਿੱਲ ਨਹਿਰ ਤੇ। ਅੱਜ ਲੁਧਿਆਣੇ ਗਰਮੀ ਹੈ ਨਹੀਂ, ਮੌਸਮ ਬਹੁਤ ਸੋਹਣਾ। ਹਵਾ ਚੱਲਦੀ ਆ ਪੂਰੀ। ਸਾਈਕਲ ਦਾ ਸਫ਼ਰ ਇਸ ਕਰਕੇ ਚੁਣਿਆ ਕਿਉਂਕਿ ਇਹ ਵੀ ਚੱਲਦਾ ਫਿਰਦਾ ਇੱਕ ਜਿਮ ਆ।
ਤੁਹਾਡਾ ਇਹੀ ਚੱਲਦਾ ਫਿਰਦਾ ਜਿਮ ਬਣ ਜਾਣਾ। ਲੱਗਦਾ ਮੀਂਹ ਪਊਗਾ ਜ਼ੋਰਾਂ ਨਾਲ। ਹਵਾ ਬੱਦਲਵਾਰੀ ਪੂਰੇ ਛਾਏ ਹੋਏ ਆ ਬੱਦਲ। ਆ ਸਾਹਮਣੇ ਆ ਗਿਆ ਜੀ ਗਿੱਲਾਂ ਪਿੰਡ। ਇੱਕ ਰਾਹ ਜਾਂਦਾ ਆ ਖੱਬੇ ਵਾਲੇ ਪਾਸੇ, ਪੁੱਲ ਚੜ੍ਹ ਜਾਂਦਾ ਆ, ਇੱਕ ਗਿੱਲਾਂ ਪਿੰਡ ਵੱਲ ਨੂੰ ਚਲੇ ਜਾਂਦਾ। ਆਪਾਂ ਜਾਣਾ ਵਾ ਪਿੰਡ ਵਿੱਚ ਦੀ। ਬਨਾਨਾ ਸ਼ੇਕ ਪੀਈਏ।
ਨਹੀਂ ਕਰ ਲੈ।
क्यों परेशान कर रहा है इसको बच्चे को?
ਛੋਟਾ ਜਿਹਾ ਕੈਮਰਾ ਵਧੀਆ ਵਾ।
ਹੈਂ?
ਮੈਂ ਕਿਹਾ ਇਹ ਵਧੀਆ ਵਾ। ਇਹ ਕਿੰਨਾ ਦਿੱਤਾ ਬਈ?
ਬੰਦ ਕਰਕੇ ਦੱਸਦਾ।
ਲੋ ਜੀ, ਆ ਗਿਆ ਗਿੱਲਾਂ ਪਿੰਡ ਦਾ ਦਰਵਾਜ਼ਾ, ਬਹੁਤ ਪੁਰਾਣਾ ਆ। ਇੱਧਰ ਮੁੜ ਕੇ ਨਾ ਸੱਜੇ ਪੰਜਾਬੀ ਜੁੱਤੀਆਂ ਦੀ ਸ਼ੋਪ ਬਹੁਤ ਨੇ ਇੱਥੇ। ਪੰਜਾਬੀ ਜੁੱਤੀ ਵਾਸਤੇ ਬਹੁਤ ਮਸ਼ਹੂਰ ਹੈ ਇਹ ਗਿੱਲਾਂ ਪਿੰਡ। ਹੈਗਾ ਤਾਂ ਵਧੀਆ ਚੀਜ਼ ਆ ਆਹ। ਸਾਇਕਲ ਦਾ ਸਾਇਕਲ, ਜਿੰਮ ਦਾ ਜਿੰਮ, ਸਫ਼ਰ ਦਾ ਸਫ਼ਰ। ਇਹਦੇ ਨਾਲ ਆਪਾਂ ਸਾਰੇ ਤੈਅ ਕਰ ਦਾਂਗੇ। ਸ਼ੁਰੂਆਤ ਕੀਤੀ ਇੱਕ ਛੋਟੀ ਜਿਹੀ, ਇਸ ਤੋਂ ਬਾਅਦ ਥੋੜ੍ਹਾ ਜਿਹਾ ਸਫ਼ਰ 70-80 ਕਿਲੋਮੀਟਰ ਦਾ ਕੱਢਾਂਗੇ। ਉਸ ਤੋਂ ਬਾਅਦ ਦੇਖਾਂਗੇ ਕਿੱਧਰ ਨੂੰ ਜਾਂਦੇ ਹਾਂ, ਕਿੱਧਰ ਨੂੰ ਚਾਲੇ ਪਾਉਂਦੇ ਹਾਂ।
ਮੈਂ ਆਇਆ ਜੀ ਇਸ ਟਾਈਮ ਗਿੱਲ ਰੋਡ ਤੋਂ ਆਲਮਗੀਰ ਸਾਹਿਬ ਤੱਕ ਸਾਇਕਲ ਤੇ। ਆਉਣਾ ਤਾਂ ਹੈਗਾ ਹੀ ਸੀ, ਪਹਿਲਾਂ ਬਾਈਕ ਤੇ ਆਉਣ ਲੱਗੇ ਸੀ, ਫਿਰ ਸੋਚਿਆ ਚਲੋ ਘਰੇ ਸਾਈਕਲ ਖੜ੍ਹਾ, ਸਾਈਕਲ ਤੇ ਚੱਲਦੇ ਹਾਂ। ਇਸ ਕਰਕੇ ਆਪਾਂ ਸਾਈਕਲ ਤੇ ਆ ਗਏ। ਹੁਣ ਦੇਖੋ ਬਾਰਿਸ਼ ਆਈ ਹੋਈ ਹੈ ਇੱਥੇ, ਤਾਂ ਇਸ ਕਰਕੇ ਬੈਠਣਾ ਪੈ ਗਿਆ, ਨਹੀਂ ਤਾਂ ਹੌਲੀ ਹੌਲੀ ਚੱਲੇ ਸੀ। ਬਾਰਿਸ਼ ਨੇ ਥੋੜ੍ਹਾ ਜਿਹਾ ਸਫ਼ਰ ਤੇ ਬ੍ਰੇਕ ਲਾਤੀ। ਹੁਣ ਤਾਂ 5 ਕੁ ਮਿੰਟ, 10 ਮਿੰਟ ਦਾ ਰਾਹ ਵਾ ਸਾਹਮਣੇ। ਮੀਂਹ ਰੁਕਣ ਦੀ ਦੇਰ ਆ, ਫਿਰ ਚੱਲਦੇ ਆ। ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਆਲਮਗੀਰ। ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ। ਪਾਰਕਿੰਗ ਇਹੀ ਹੈ ਜੀ? ਪਹਿਲਾਂ ਅੱਗੇ ਅੱਗੇ ਹੁੰਦੀ ਸੀਗੀ।
ਕੋਈ ਸਟੈਂਡ ਨਹੀਂ, ਫ੍ਰੀ ਸਟੈਂਡ।
ਅੱਛਾ ਜੀ।
ਉਹ ਦੇਖੋ ਸਾਈਕਲ ਉਹ ਥੱਲੇ।
ਠੀਕ ਹੈ ਜੀ।
ਇਹ ਸਪੀਡੋਮੀਟਰ ਭਾਈ।
ਗਿੱਲੇ ਤੇ ਖੜ੍ਹ ਜੂਗੀ? ਉੱਡ ਜਾਣੀ ਆ। ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਆਲਮਗੀਰ।
ਦੇਖ ਦ੍ਰਿਸ਼ਟੀ ਕਰ ਜਾਣ, ਜੇ ਵਰ ਸੋਏ ਕੇ ਭਗਵਾਨ।
ਲਿਖੇ ਦੀਏ ਰਹੇ ਅਗਵਾਈ, ਬੋਲ ਨ ਕਿਸ ਨਾ ਲਾਗੇ ਆਏ। ਪਾਪ ਤਾਵੇ ਲਾਗੋ ਮਿਲਨ ਨ ਲਾਗੇ ਕੋਏ, ਜਾਗੇ।
ਗੁਰਦੁਆਰਾ ਸਾਹਿਬ ਦਾ ਇਤਿਹਾਸ। ਗੁਰਦੁਆਰਾ ਸ੍ਰੀ ਮੰਜੀ ਸਾਹਿਬ ਆਲਮਗੀਰ ਸਾਹਿਬ, ਜ਼ਿਲ੍ਹਾ ਲੁਧਿਆਣਾ, ਪਿੰਡ ਆਲਮਗੀਰ ਵਿੱਚ ਸਥਿਤ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਚਾਰ ਪੁੱਤਰਾਂ ਅਤੇ ਮਾਤਾ ਜੀ ਨੂੰ ਮੁਗਲਾਂ ਦੁਆਰਾ ਸ਼ਹੀਦ ਕਰ ਦਿੱਤੇ ਜਾਣ ਤੋਂ ਬਾਅਦ ਮਾਛੀਵਾੜਾ ਤੋਂ ਉੱਚ ਦਾ ਪੀਰ ਦੇ ਰੂਪ ਵਿੱਚ ਇੱਕ ਮੰਜੇ ਉੱਤੇ ਆਲਮਗੀਰ 14 ਪੋਹ 1704 ਵਿਖੇ ਪਹੁੰਚੇ, ਜਿੱਥੇ ਪੁੱਜਣ 'ਤੇ ਪਿੰਡ ਦੇ ਘੋੜਿਆਂ ਦੇ ਇੱਕ ਵਪਾਰੀ ਭਾਈ ਨਿਗਾਹਾ ਸਿੰਘ ਨੇ ਗੁਰੂ ਸਾਹਿਬ ਨੂੰ ਘੋੜਾ ਭੇਟ ਕੀਤਾ ਸੀ। ਨਬੀ ਖਾਂ ਅਤੇ ਗਨੀ ਖਾਂ ਨੂੰ ਮੰਜੇ ਨਾਲ ਵਾਪਸ ਭੇਜ ਦਿੱਤਾ ਗਿਆ। ਗੁਰੂ ਸਾਹਿਬ ਨੇ ਇੱਕ ਬਜ਼ੁਰਗ ਔਰਤ ਨੂੰ ਕਿਹਾ, ਗਾਂ ਦੇ ਗੋਬਰ ਨੂੰ ਚੁੱਕ ਰਹੀ ਸੀ ਕਿ ਉਹ ਪਾਣੀ ਵਾਲੀ ਜਗ੍ਹਾ ਦੱਸ ਸਕਦੀ ਹੈ, ਜਿਸ ਜਗ੍ਹਾ ਤੋਂ ਪਾਣੀ ਲੈ ਕੇ ਇਸ਼ਨਾਨ ਕਰੇ? ਜਿਸ 'ਤੇ ਬਜ਼ੁਰਗ ਔਰਤ ਨੇ ਜਵਾਬ ਦਿੱਤਾ ਕਿ ਪੀਰ ਜੀ, ਇਹ ਖੰਡਰ ਦੀ ਥਾਂ ਹੈ, ਇੱਥੇ ਪਾਣੀ ਨਹੀਂ ਹੈ। ਇੱਥੇ ਇੱਕ ਦੂਰ, ਬਹੁਤ ਦੂਰ ਜਗ੍ਹਾ ਹੈ, ਪਰ ਉੱਥੇ ਇੱਕ ਵੱਡਾ ਅਜਗਰ ਰਹਿੰਦਾ ਹੈ, ਉੱਥੇ ਕੋਈ ਨਹੀਂ ਜਾਂਦਾ। ਗੁਰੂ ਸਾਹਿਬ ਜੀ ਨੇ ਤੀਰ ਨਾਲ ਅਜਗਰ ਨੂੰ ਮਾਰ ਕੇ ਉਸ ਨੂੰ ਮੁਕਤੀ ਦੇ ਦਿੱਤੀ ਅਤੇ ਅਜਗਰ ਖੂਹ ਵਿੱਚ ਡਿੱਗ ਗਿਆ। ਜਦੋਂ ਸਿੱਖ ਪਾਣੀ ਲਿਆਉਣ ਲਈ ਗਿਆ ਤਾਂ ਦੇਖਿਆ ਪਾਣੀ ਬਹੁਤ ਗੰਦਾ ਹੋ ਗਿਆ ਸੀ। ਗੁਰੂ ਸਾਹਿਬ ਉੱਥੇ ਹੀ ਬੈਠੇ ਹੋਏ ਸਨ। ਗੁਰੂ ਸਾਹਿਬ ਨੇ ਇੱਕ ਹੋਰ ਤੀਰ ਮਾਰਿਆ ਅਤੇ ਇੱਕ ਪਾਣੀ ਦਾ ਫੁਹਾਰਾ ਨਿਕਾਲਿਆ ਅਤੇ ਸਾਰੇ ਸਿੱਖਾਂ ਨੇ ਇਸ਼ਨਾਨ ਕੀਤਾ। ਇਸ ਚਮਤਕਾਰ ਨੂੰ ਵੇਖ ਕੇ ਬਜ਼ੁਰਗ ਔਰਤ ਗੁਰੂ ਸਾਹਿਬ ਦੇ ਪੈਰਾਂ 'ਚ ਡਿੱਗ ਗਈ ਅਤੇ ਕਿਹਾ, ਪੀਰ ਜੀ, ਤੁਸੀਂ ਅਨੋਖੇ ਪੀਰ ਹੋ। ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ। ਮੈਨੂੰ ਕੋਹੜ ਹੈ ਅਤੇ ਮੈਂ ਇਲਾਜ ਕਰਵਾਉਣ ਲਈ ਕਈ ਥਾਵਾਂ 'ਤੇ ਗਈ ਹਾਂ, ਪਰ ਇਹ ਠੀਕ ਨਹੀਂ ਹੋਇਆ। ਕਿਰਪਾ ਕਰਕੇ ਮੇਰੀ ਬਿਮਾਰੀ ਦਾ ਇਲਾਜ ਕਰੋ ਅਤੇ ਮੈਨੂੰ ਇਸ ਬਿਮਾਰੀ ਤੋਂ ਛੁਟਕਾਰਾ ਪਾਉਣ ਵਿੱਚ ਮਦਦ ਕਰੋ। ਗੁਰੂ ਸਾਹਿਬ ਜੀ ਨੇ ਜੋ ਕੋਈ ਵਿਸ਼ਵਾਸ ਨਾਲ ਇਸ ਪਾਣੀ ਨਾਲ ਇਸ਼ਨਾਨ ਕਰੇਗਾ, ਪਰਮਾਤਮਾ ਉਸਦੀ ਸਾਰੀ ਬਿਮਾਰੀਆਂ ਨੂੰ ਠੀਕ ਕਰ ਦੇਣਗੇ। ਫਿਰ ਗੁਰੂ ਜੀ ਭਾਈ ਨਿਗਾਹਾ ਸਿੰਘ ਦੁਆਰਾ ਦਿੱਤੇ ਗਏ ਘੋੜੇ 'ਤੇ ਬੈਠ ਕੇ ਅਤੇ ਰਾਏਕੋਟ ਵੱਲ ਚਲੇ ਗਏ। ਨਾਲ ਇਸ਼ਨਾਨ। ਬਜ਼ੁਰਗ ਔਰਤ ਨੇ ਉਸ ਪਾਣੀ ਦੇ ਫੁਹਾਰੇ ਨਾਲ ਇਸ਼ਨਾਨ ਕੀਤਾ ਅਤੇ ਠੀਕ ਹੋ ਗਈ। ਉਹ ਪਿੰਡ ਵਾਪਸ ਗਈ ਅਤੇ ਪਿੰਡ ਵਾਲਿਆਂ ਨੂੰ ਸਾਰੀ ਕਹਾਣੀ ਬਾਰੇ ਦੱਸਿਆ। ਉਹ ਜਗ੍ਹਾ ਜਿੱਥੇ ਭਾਈ ਨਬੀ ਖਾਂ, ਭਾਈ ਗਨੀ ਖਾਂ ਨੇ ਗੁਰੂ ਸਾਹਿਬ ਦਾ ਮੰਜਾ ਰੱਖਿਆ ਸੀ, ਅੱਜ ਜਗ੍ਹਾ ਇੱਕ ਸੁੰਦਰ ਗੁਰਦੁਆਰਾ ਜੋ ਮੰਜੀ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਚੀ ਦ੍ਰਿਸ਼ਟ ਸੱਚਾ ਆਕਾਰ, ਸੱਚ ਵਰਤੇ ਸਾਚਾ ਪਸਾਰ।
ਪਾਰ ਬ੍ਰਹਮ ਜਿਨ ਸੱਚ ਕਰ ਜਾਤਾ।
ਨਾਨਕ ਸੋ ਜਨ ਸੱਚ ਸਮਾਤਾ। ਸ਼ਲੋਕ। ਰੂਪ ਨ ਰੇਖ ਨ ਰੰਗ ਕਿਛ, ਤ੍ਰਿਉ ਗੁਣ ਤੇ ਪ੍ਰਭ ਭਿੰਨ। ਤਿਸੈ ਬੁਝਾਏ ਨਾਨਕਾ, ਜਿਸ ਹੋਵੈ ਸੋ ਪ੍ਰਸੰਨ। ਅਸ਼ਟਪਦੀ।
ਅਬਿਨਾਸੀ ਪ੍ਰਭ ਮਨ ਮੈਂ ਰਾਖ, ਮਨ ਕੀ ਤੁਮ ਪ੍ਰੀਤ ਤਿਆਗ।
ਤਿਸ ਤੇ ਪਰੇ ਨਹੀਂ ਕਿਛ ਕੋਏ, ਸਰਬ ਨਿਰੰਤਰ
ਕਰ ਕਿਰਪਾ ਜਿਸ ਆਪਣੇ ਨਾਮ ਲਾਏ, ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ।
ਰੂਪ ਸਚ ਜਾਤਾ ਸਤ ਅਸਥਾਨ, ਪੁਰਖ ਸਚ ਕੇਵਲ ਪ੍ਰਧਾਨ।
ਕਰਤੂਤ ਸਤ ਸਤ ਜਾ ਕੀ ਬਾਣੀ, ਸਤ ਪੁਰਖ ਸਭ ਮਾਹਿ ਸਮਾਣੀ।
ਸਤ ਕਰਮ ਜਾ ਕੀ ਰਚਨਾ ਸਤ, ਮੂਲ ਸਤ ਸਤ ਉਤਪਤ।
ਸਤ ਕਰਨੀ ਨਿਰਮਲ ਨਿਰਮਲੀ, ਤਿਸੇ ਬੁਝਾਏ ਤਿਸੇ ਸਭ ਭਲੀ।
ਸਤ ਨਾਮ ਪ੍ਰਭ ਕਾ ਸੁਖਦਾਈ, ਵਿਸਵਾਸ ਸਤ ਨਾਨਕ ਗੁਰ ਤੇ ਪਾਈ।
ਸਤ ਬਚਨ ਸਾਧੂ ਉਪਦੇਸ, ਸਤ ਤੇ ਜਨ ਜਾ ਕੈ ਹਿਰਦੈ ਪ੍ਰਵੇਸ਼।
ਸਤ ਨਿਰਤ ਬੂਝੈ ਜੇ ਕੋਏ, ਨਾਮ ਜਪੈ ਤਾ ਕੀ ਗਤ ਹੋਏ।
ਆਪ ਸਤ ਕੀਆ ਸਭ ਸਤ, ਆਪਣੀ ਆਪੇ ਜਾਣੈ ਆਪਣੀ ਮਿਤ ਗਤ।
ਜਿਸ ਕੀ
ਲੋ ਜੀ, ਗੁਰੂ ਘਰ ਜਾ ਆਏ ਆ। ਉੱਥੇ ਬਾਬਾ ਜੀ ਕਹਿੰਦੇ ਇੱਥੇ ਵੀਡੀਓ ਨਾ ਬਣਾਓ। ਮੈਂ ਕਿਹਾ ਠੀਕ ਆ ਜੀ। ਚਲੋ ਹੁਣ ਵਾਪਸੀ ਚੱਲੀਏ ਘਰ ਵੱਲ ਨੂੰ। ਆਲਮਗੀਰ, ਪਿੰਡ ਆਲਮਗੀਰ ਦੇ ਵਿੱਚ ਦੇਖੋ, ਬਹੁਤ ਸੋਹਣੀ ਮਾਰਕੀਟ ਬਣ ਗਈ ਇੱਧਰ, ਮਲੇਰਕੋਟਲਾ ਰੋਡ ਤੇ ਪਿੰਡ ਆਲਮਗੀਰ। ਬਹੁਤ ਹੀ ਵਧੀਆ। ਇੱਥੇ ਹਰ ਬ੍ਰਾਂਡ ਆ ਇੱਥੇ, ਬੀਕਾਨੇਰ ਤੇ ਬਾਟਾ, ਓਕਟਵ, ਪੂਮਾ, ਜੋਕੀ, ਸ਼੍ਰੀ ਰਾਮ, ਮਤਲਬ ਸਾਰੇ ਬ੍ਰਾਂਡ ਆ ਇੱਥੇ। ਚਲੋ ਚੱਲਦੇ ਹਾਂ ਵਾਪਸੀ ਗਿੱਲ ਚੌਂਕ ਵੱਲ।
ਜੇ ਬੰਦਾ ਰੋਜ਼ 1 ਘੰਟਾ ਸਾਈਕਲਿੰਗ ਕਰੇ ਤਾਂ weight ਵਧ ਹੀ ਨਹੀਂ ਸਕਦਾ। ਆਪਾਂ ਸ਼ੁਰੂ ਵੀ ਤਾਂ ਕੀਤੀ ਆ ਕਿਉਂਕਿ ਆਪਣਾ ਭਾਰ ਵੱਧ ਚੁੱਕਾ ਸੀ ਕਾਫੀ, ਕਾਫੀ ਕੀ ਬਹੁਤ ਹੀ ਵੱਧ ਚੁੱਕਾ, ਘੱਟੋ ਘੱਟ 110 ਪਲੱਸ। ਸੋਚਿਆ ਹੁਣ ਰੋਜ਼ 1 ਘੰਟਾ ਆਪਣੇ ਲਈ ਕੱਢ ਲਓ, ਬਥੇਰਾ ਬਾਈਕ ਚਲਾ ਲਿਆ, ਥੋੜ੍ਹਾ ਸਾਈਕਲਿੰਗ ਕੀਤੀ ਜਾਵੇ। ਇਸ ਕਰਕੇ ਪਹਿਲਾਂ ਸਿਹਤ ਜ਼ਰੂਰੀ ਆ। ਉਹ ਗਾਣਾ ਸੀਗਾ ਨਾ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਉਹੀ ਚੀਜ਼ ਹੈ, ਪਹਿਲਾਂ ਇਹ ਜ਼ਰੂਰੀ ਹੈ। ਵੈਸੇ ਤਾਂ ਬੈਟਰੀ ਡਾਊਨ ਆ ਕੈਮਰੇ ਦੀ, ਲੱਗਦਾ ਵੀਡੀਓ ਇੱਥੇ ਸਮਾਪਤੀ ਕਰਨੀ ਪੈਣੀ, ਪਰ ਚਲੋ ਖੈਰ ਜਦ ਤੱਕ ਹੈਗੀ ਆ ਚੱਲਦੀ ਆ ਬੈਟਰੀ ਤੇ ਚਲਾਵਾਂਗੇ ਜਿੰਨੀ ਬਣਦੀ ਆ। ਪਰ ਤਕੜਾ ਹੀ ਕੰਮ ਹੋਇਆ ਲੱਗਦਾ ਇੱਥੇ। ਓਏ ਹੋਏ, ਪਰ ਤਕੜਾ ਹੀ ਕੰਮ ਹੋਇਆ ਲੱਗਦਾ ਇੱਥੇ, ਕਾਫੀ ਤੇਜ਼ ਲੱਗੀ ਲੱਗਦੀ ਹੈ ਗੱਡੀ। ਨਸ਼ਾ ਕਰਕੇ ਕਈ ਚਲਾਉਂਦੇ ਨੇ, ਮੈਨੂੰ ਲੱਗਦਾ ਨਹੀਂ ਚਲਾਉਣਾ ਚਾਹੀਦਾ। ਕਈ ਤੇਜ਼ ਚਲਾਉਂਦੇ ਨੇ, ਕਈ ਖਿੱਚੀ ਰੱਖਦੇ ਨੇ, ਕਈ ਸੋ ਜਾਂਦੇ ਨੇ। ਡਰਾਈਵਰੀ ਕਿਹੜਾ ਸੌਖੀ ਪਈ ਆ, ਬਹੁਤ ਔਖੀ ਆ। ਦੋਸਤੋ, ਮੀਂਹ ਦਾ ਮੌਸਮ ਆ ਤੇ ਸਾਰੇ ਪਾਸੇ ਹਰਿਆਲੀ ਦੇਖੋ। ਮਲੇਰਕੋਟਲਾ ਰੋਡ, ਗੱਲਬਾਤ, ਸੜਕ ਵੀ ਘੈਂਟ, ਚਾਰੇ ਪਾਸੇ ਗਰੀਨਰੀ, ਬਹੁਤ ਹੀ ਸੋਹਣਾ ਮੌਸਮ, ਉੱਤੋਂ ਹਲਕਾ ਹਲਕਾ ਮੀਂਹ।
ਪੰਜਾਬ ਦੇ ਪਿੰਡਾਂ ਦੀ ਗੱਲ ਹੀ ਕੁਛ ਹੋਰ ਆ। ਦੇਖੋ ਕਿੰਨੇ ਸੋਹਣਾ ਲੱਗ ਰਿਹਾ। ਉਸ ਤੋਂ ਬਾਅਦ ਉੱਤੇ ਹਲਕਾ ਹਲਕਾ ਮੀਂਹ ਪੈ ਰਿਹਾ, ਬਹੁਤ ਹੀ ਸੋਹਣਾ। ਸਾਰੇ ਪਾਸੇ ਹਰਿਆਲੀ ਹੀ ਹਰਿਆਲੀ।